Heart attack ਆਉਣ ਤੋਂ ਪਹਿਲਾਂ ਸਰੀਰ 'ਚ ਦਿਖਾਈ ਦਿੰਦੇ ਨੇ ਇਹ ਲੱਛਣ, ਜਿਵੇਂ ਕਿ ਛਾਤੀ 'ਚ ਦਰਦ ਜਾਂ ਬੇਚੈਨੀ ਹੋਣਾ। ਇਹ Heart Attack ਦਾ ਬਹੁਤ ਕਾਮਨ ਸਿੰਪਟਮ ਹੁੰਦਾ ਹੈ, ਪਰ ਲੋਕ ਇਸ ਤਰ੍ਹਾਂ ਦੇ ਲੱਛਣ ਨੂੰ ਹਮੇਸ਼ਾ ਨਜ਼ਰਅੰਦਾਜ਼ ਕਰਦੇ ਨੇ। ਇਸ ਤੋਂ ਇਲਾਵਾ ਬਹੁਤ ਜ਼ਿਆਦਾ ਥੱਕਿਆ ਹੋਇਆ ਮਹਿਸੂਸ ਕਰਨਾ ਜਾਂ ਅਚਾਨਕ ਸਾਹ ਫੁੱਲਣਾ, ਇਹ Heart Attack ਆਉਣ ਦਾ ਬਹੁਤ ਵੱਡਾ ਸਾਈਨ ਹੋ ਸਕਦਾ ਹੈ। ਇਸ ਨੂੰ ਤੁਹਾਨੂੰ ਨਜ਼ਰਅੰਦਾਜ਼ ਨਹੀਂ ਕਰਨਾ ਚਾਹੀਦਾ। ਇਸ ਦੇ ਨਾਲ ਹੀ ਬਿਨਾਂ ਕਿਸੇ ਫਿਜ਼ੀਕਲ ਐਕਟੀਵਿਟੀ ਤੋਂ ਪਸੀਨਾ ਬਹਾਉਣਾ ਜਾਂ ਚੱਕਰ ਮਹਿਸੂਸ ਕਰਨਾ ਇੱਕ ਵਾਰਨਿੰਗ ਸਾਈਨ ਹੋ ਸਕਦਾ ਹੈ। ਕੁਝ ਲੋਕਾਂ ਤੇ ਛਾਤੀ 'ਚ ਦਰਦ ਹੁੰਦਾ ਹੈ ਤੇ ਇਹ ਦਰਦ ਫੈਲਦੇ ਹੋਏ ਮੋਢੇ ਤੋਂ ਲੈ ਕੇ ਜਬੜਿਆਂ ਤੱਕ ਫੈਲ ਜਾਂਦਾ ਹੈ, ਜਾਂ ਫਿਰ ਜੇਕਰ ਤੁਹਾਨੂੰ ਇਸ ਤਰ੍ਹਾਂ ਦਾ ਦਰਦ ਮਹਿਸੂਸ ਹੋਵੇ ਤਾਂ ਸਮਝ ਜਾਓ ਇਹ Heart Attack ਹੋ ਸਕਦਾ ਹੈ। ਇਸ ਤਰ੍ਹਾਂ ਦੇ ਲੱਛਣ ਦਿਖਾਈ ਦੇਣ ਤੇ ਤੁਹਾਨੂੰ ਜਲਦ ਹੀ ਐਂਬੂਲੈਂਸ ਨੂੰ ਕਾਲ ਕਰਨਾ ਚਾਹੀਦਾ ਹੈ ਤੇ ਡਾਕਟਰ ਤੋਂ ਚੈੱਕਅਪ ਕਰਾਉਣਾ ਚਾਹੀਦਾ ਹੈ। Heart Attack ਆਉਣ ਤੋਂ ਪਹਿਲਾਂ ਸਰੀਰ 'ਚ ਦਿਖਾਈ ਦਿੰਦੇ ਨੇ ਇਹ ਲੱਛਣ, ਜਿਵੇਂ ਕਿ ਛਾਤੀ 'ਚ ਦਰਦ ਜਾਂ ਬੇਚੈਨੀ ਹੋਣਾ। ਇਹ Heart Attack ਦਾ ਬਹੁਤ ਕਾਮਨ ਸਿੰਪਟਮ ਹੁੰਦਾ ਹੈ, ਪਰ ਲੋਕ ਇਸ ਤਰ੍ਹਾਂ ਦੇ ਲੱਛਣ ਨੂੰ ਹਮੇਸ਼ਾ ਨਜ਼ਰਅੰਦਾਜ਼ ਕਰਦੇ ਨੇ। ਇਸ ਤੋਂ ਇਲਾਵਾ ਬਹੁਤ ਜ਼ਿਆਦਾ ਥੱਕਿਆ ਹੋਇਆ ਮਹਿਸੂਸ ਕਰਨਾ ਜਾਂ ਅਚਾਨਕ ਸਾਹ ਫੁੱਲਣਾ, ਇਹ Heart Attack ਆਉਣ ਦਾ ਬਹੁਤ ਵੱਡਾ ਸਾਈਨ ਹੋ ਸਕਦਾ ਹੈ। ਇਸ ਨੂੰ ਤੁਹਾਨੂੰ ਨਜ਼ਰਅੰਦਾਜ਼ ਨਹੀਂ ਕਰਨਾ ਚਾਹੀਦਾ। ਇਸ ਦੇ ਨਾਲ ਹੀ ਬਿਨਾਂ ਕਿਸੇ ਫਿਜ਼ੀਕਲ ਐਕਟੀਵਿਟੀ ਤੋਂ ਪਸੀਨਾ ਬਹਾਉਣਾ ਜਾਂ ਚੱਕਰ ਮਹਿਸੂਸ ਕਰਨਾ ਇੱਕ ਵਾਰਨਿੰਗ ਸਾਈਨ ਹੋ ਸਕਦਾ ਹੈ। ਕੁਝ ਲੋਕਾਂ ਤੇ ਛਾਤੀ 'ਚ ਦਰਦ ਹੁੰਦਾ ਹੈ ਤੇ ਇਹ ਦਰਦ ਫੈਲਦੇ ਹੋਏ ਮੋਢੇ ਤੋਂ ਲੈ ਕੇ ਜਬੜਿਆਂ ਤੱਕ ਫੈਲ ਜਾਂਦਾ ਹੈ, ਜਾਂ ਫਿਰ ਜੇਕਰ ਤੁਹਾਨੂੰ ਇਸ ਤਰ੍ਹਾਂ ਦਾ ਦਰਦ ਮਹਿਸੂਸ ਹੋਵੇ ਤਾਂ ਸਮਝ ਜਾਓ ਇਹ Heart Attack ਹੋ ਸਕਦਾ ਹੈ। ਇਸ ਤਰ੍ਹਾਂ ਦੇ ਲੱਛਣ ਦਿਖਾਈ ਦੇਣ ਤੇ ਤੁਹਾਨੂੰ ਜਲਦ ਹੀ ਐਂਬੂਲੈਂਸ ਨੂੰ ਕਾਲ ਕਰਨਾ ਚਾਹੀਦਾ ਹੈ ਤੇ ਡਾਕਟਰ ਤੋਂ ਚੈੱਕਅਪ ਕਰਾਉਣਾ ਚਾਹੀਦਾ ਹੈ। Heart Attack ਆਉਣ ਤੋਂ ਪਹਿਲਾਂ ਸਰੀਰ 'ਚ ਦਿਖਾਈ ਦਿੰਦੇ ਨੇ ਇਹ ਲੱਛਣ, ਜਿਵੇਂ ਕਿ ਛਾਤੀ 'ਚ ਦਰਦ ਜਾਂ ਬੇਚੈਨੀ ਹੋਣਾ। ਇਹ Heart Attack ਦਾ ਬਹੁਤ ਕਾਮਨ ਸਿੰਪਟਮ ਹੁੰਦਾ ਹੈ, ਪਰ ਲੋਕ ਇਸ ਤਰ੍ਹਾਂ ਦੇ ਲੱਛਣ ਨੂੰ ਹਮੇਸ਼ਾ ਨਜ਼ਰਅੰਦਾਜ਼ ਕਰਦੇ ਨੇ। ਇਸ ਤੋਂ ਇਲਾਵਾ ਬਹੁਤ ਜ਼ਿਆਦਾ ਥੱਕਿਆ ਹੋਇਆ ਮਹਿਸੂਸ ਕਰਨਾ ਜਾਂ ਅਚਾਨਕ ਸਾਹ ਫੁੱਲਣਾ, ਇਹ Heart Attack ਆਉਣ ਦਾ ਬਹੁਤ ਵੱਡਾ ਸਾਈਨ ਹੋ ਸਕਦਾ ਹੈ। ਇਸ ਨੂੰ ਤੁਹਾਨੂੰ ਨਜ਼ਰਅੰਦਾਜ਼ ਨਹੀਂ ਕਰਨਾ ਚਾਹੀਦਾ। ਇਸ ਦੇ ਨਾਲ ਹੀ ਬਿਨਾਂ ਕਿਸੇ ਫਿਜ਼ੀਕਲ ਐਕਟੀਵਿਟੀ ਤੋਂ ਪਸੀਨਾ ਬਹਾਉਣਾ ਜਾਂ ਚੱਕਰ ਮਹਿਸੂਸ ਕਰਨਾ ਇੱਕ ਵਾਰਨਿੰਗ ਸਾਈਨ ਹੋ ਸਕਦਾ ਹੈ। ਕੁਝ ਲੋਕਾਂ ਤੇ ਛਾਤੀ 'ਚ ਦਰਦ ਹੁੰਦਾ ਹੈ ਤੇ ਇਹ ਦਰਦ ਫੈਲਦੇ ਹੋਏ ਮੋਢੇ ਤੋਂ ਲੈ ਕੇ ਜਬੜਿਆਂ ਤੱਕ ਫੈਲ ਜਾਂਦਾ ਹੈ, ਜਾਂ ਫਿਰ ਜੇਕਰ ਤੁਹਾਨੂੰ ਇਸ ਤਰ੍ਹਾਂ ਦਾ ਦਰਦ ਮਹਿਸੂਸ ਹੋਵੇ ਤਾਂ ਸਮਝ ਜਾਓ ਇਹ Heart Attack ਹੋ ਸਕਦਾ ਹੈ। ਇਸ ਤਰ੍ਹਾਂ ਦੇ ਲੱਛਣ ਦਿਖਾਈ ਦੇਣ ਤੇ ਤੁਹਾਨੂੰ ਜਲਦ ਹੀ ਐਂਬੂਲੈਂਸ ਨੂੰ ਕਾਲ ਕਰਨਾ ਚਾਹੀਦਾ ਹੈ ਤੇ ਡਾਕਟਰ ਤੋਂ ਚੈੱਕਅਪ ਕਰਾਉਣਾ ਚਾਹੀਦਾ ਹੈ।